ਸਿਰ ਪਰ ਤਾਂ ਅੱਜ ਇਹ ਫੈਕਟਰੀਆਂ ਧਰਾ ਰਹੀਆਂ ਇਹ।
ਕੀ ਹੋਇਆ ਬਾਈ ਜੀ, ਇਹ ਕੀ ਹੈ?
ਹੋ ਰਿਹਾ
ਬਾਈ, ਜਿਹੜੇ ਸਾਡੇ ਬੰਦੇ ਗਏ ਆ ਅੰਦਰ, ਉਹਨਾਂ ਦੇ ਸਿਰਾਂ ਪਰ ਜੇ ਕਾਲਾ ਪਰਨਾ ਉਤਰਾ ਕੇ ਇਹਦੇ ਨਾਲ ਬੰਨ੍ਹਤੇ। ਜਿਹੜੇ ਅੱਜ ਵੀ ਇਹਨਾਂ ਦੇ ਨਾਲ ਆਏ ਆ, ਉਹ ਦੇਖ ਲਓ, ਅੱਜ ਆ ਪਰਨੇ ਤਾਰ ਰਹੇ ਆ ਸਿਰਾਂ ਪਰ ਤੇ। ਜਿਹੜੇ ਪ੍ਰਵਾਸੀ ਆਉਣੇ ਆ, ਉਹਨਾਂ ਨੇ ਕੁੱਟਣਾ ਤੁਹਾਨੂੰ, ਜੇ ਅੱਜ ਨਾ ਤੁਹਾਨੂੰ ਅਕਲ ਆਈ।
ਇਹ ਲਵਾਏ ਕਿਨੇ ਜੀ?
ਇਹ ਪ੍ਰਸ਼ਾਸਨ ਨੇ ਜੀ। ਅੰਦਰ ਗਏ।
ਇਹ ਸਰ, ਇਹ ਦੱਸੋਗੇ ਜੀ ਕਿਸ ਵਾਸਤੇ ਲਵਾਏ ਗਏ ਜੀ ਸਰ?
ਨਹੀਂ, ਮੈਨੂੰ ਨਹੀਂ ਪਤਾ।
ਆ ਬੰਨਿਆ ਹੋਇਆ ਜੀ, ਆ ਤਾਰ ਕੇ ਦਿਖਾਉਣ।
ਉੱਪਰ ਗੋਲ ਬੰਨਿਆ ਹੋਇਆ ਤੇ ਸਿਰ ਨਹੀਂ ਢਕਿਆ ਹੋਇਆ ਵੀ ਇਹਨੂੰ ਤਾਰ।
ਕਿਹਨੇ ਕਿਹਾ?
ਆ ਮੁੰਡੇ ਨੇ ਕਿਹਾ ਜੀ ਮੇਰੇ ਸਾਹਮਣੇ।
ਕੋਈ ਗੱਲ ਨਹੀਂ ਜੀ, ਅਸੀਂ
ਆ ਬਾਈ ਜੀ ਨੇ।
ਹਾਂਜੀ।
ਆ ਕੱਪੜੇ ਵੀ ਖੋਲ ਦਈਏ ਸਾਰੇ ਕਾਲੇ।
ਕਾਲੇ ਝੰਡੇ ਦੇ ਸਾਡੇ ਕੋਲ, ਉਹ ਪ੍ਰਸ਼ਾਸਨ ਨੇ ਸਭ ਤੋਂ ਬਾਹਰ ਰਖਵਾਤੇ।
ਕਾਲੇ ਝੰਡੇ?
ਹਾਂਜੀ।
ਸੋ ਇਹ ਤਾਂ ਦੇਖੋ, ਫੈਕਟਰੀ ਦੇ ਵਿਰੋਧ ਦੇ ਵਿੱਚ ਜੇ ਕੋਈ ਕਾਲੇ ਝੰਡੇ ਲੈ ਕੇ ਆਉਂਦਾ, ਇਹ ਤਾਂ ਉਹਨਾਂ ਦਾ ਰਾਈਟ ਹੈ। ਇਹ ਤਾਂ ਸਗੋਂ ਸਪਸ਼ਟ ਤੌਰ ਤੇ ਕਹਿ ਰਹੇ ਆ ਵੀ ਨਹੀਂ ਲੱਗਣੀ ਚਾਹੀਦੀ, ਅਸੀਂ ਵਿਰੋਧ 'ਚ ਹੈ, ਤੇ ਇੱਥੇ ਕਾਲੀਆਂ ਚੀਜ਼ਾਂ ਉਤਰਵਾਈਆਂ ਜਾ ਰਹੀਆਂ। ਬਾਈ ਜੀ, ਇਹ ਗੱਲ ਨਹੀਂ ਹੋਣੀ ਚਾਹੀਦੀ, ਇਹ ਬਿਲਕੁਲ ਧੱਕਾ।
ਸਿਰ ਪਰ ਤਾਂ ਅੱਜ ਇਹ ਫੈਕਟਰੀਆਂ ਧਰਾ ਰਹੀਆਂ ਇਹ।
ਜੋ ਹੋ ਰਿਹਾ
ਕੀ ਹੋਇਆ ਬਾਈ ਜੀ, ਇਹ ਕੀ ਹੈ?
ਬਾਈ, ਜਿਹੜੇ ਸਾਡੇ ਬੰਦੇ ਗਏ ਆ ਅੰਦਰ, ਉਹਨਾਂ ਦੇ ਸਿਰਾਂ ਪਰ ਜੇ ਕਾਲਾ ਪਰਨਾ ਉਤਰਾ ਕੇ ਇਹਦੇ ਨਾਲ ਬੰਨ੍ਹਤੇ ਉਰੇ।
ਅੱਛਾ।
ਸਿਰ ਦੀ ਦਸਤਾਰ ਆ ਸਾਡੀ ਸ਼ਾਨ ਆ, ਕਹਿੰਦਾ ਫਿਰ ਕਿਆ ਹੋ ਗਿਆ?
ਕੋਈ ਇਤਰਾਜ਼ ਦਾ ਜੀ, ਇਤਰਾਜ਼।
ਫਿਰ ਕਦ ਨਹੀਂ ਹੋਇਆ ਯਾਰ? ਦੇਖੋ ਜਿਹੜੇ ਅੱਜ ਵੀ ਇਹਨਾਂ ਦੇ ਨਾਲ ਆਏ ਆ, ਉਹ ਦੇਖ ਲਓ, ਅੱਜ ਆ ਪਰਨੇ ਤਾਰ ਰਹੇ ਆ ਸਿਰਾਂ ਪਰ ਤੇ। ਨਾ ਨਾ, ਉਹਨਾਂ ਨੂੰ ਦੇਖ ਲੈਣ ਦੇ।
ਪੱਗਾਂ ਨੂੰ ਪੈਣੇ ਆ।
ਕੱਲ ਨੂੰ ਆਪਣੀਆਂ ਪੱਗਾਂ ਨੂੰ ਪੈਣਾ ਇਹਨਾਂ ਨੇ।
ਪੱਗਾਂ ਨੂੰ ਪੈਣਗੇ, ਇਹ ਪੱਗਾਂ ਲਹਾਉਣਗੇ।
ਕੱਲ ਜਿਹੜੇ ਪ੍ਰਵਾਸੀ ਆਉਣੇ ਆ, ਉਹਨਾਂ ਨੇ ਕੁੱਟਣਾ ਤੁਹਾਨੂੰ, ਜੇ ਅੱਜ ਨਾ ਤੁਹਾਨੂੰ ਅਕਲ ਆਈ।
ਇਹ ਲਵਾਏ ਕਿਨੇ ਜੀ?
ਇਹ ਪ੍ਰਸ਼ਾਸਨ ਨੇ ਜੀ। ਉਹ ਅੰਦਰ ਗਏ।
ਇਹ ਸਰ, ਇਹ ਦੱਸੋਗੇ ਜੀ ਕਿਸ ਵਾਸਤੇ ਲਵਾਏ ਗਏ ਜੀ ਸਰ?
ਨਹੀਂ, ਮੈਨੂੰ ਨਹੀਂ ਪਤਾ ਕਿੱਥੇ ਉਹਦਾ ਪਹਿਲਾਂ ਵੀ ਦਿਖਦੇ ਆ।
ਆ ਬੰਨਿਆ ਹੋਇਆ ਜੀ, ਆ ਤਾਰ ਕੇ ਦਿਖਾਉਣ ਨਾਸਾਂ ਪਰ ਮਾਰੂ।
ਚਲੋ ਜਾਓ। ਨਹੀਂ ਨਹੀਂ, ਆਏ ਨਹੀਂ ਵੀਰ, ਇਹ ਨਹੀਂ।
ਇਹ ਥੋੜੀ ਗੱਲ ਆ ਪਰਨੇ।
ਚਲੋ ਕੋਈ ਨਹੀਂ, ਪਰ
ਮੈਂ ਕਿਹਾ
ਪ੍ਰਸ਼ਾਸਨ ਨੇ ਮੁੱਕ ਰਿਹਾ ਜੀ, ਉਹ ਕਹਿੰਦੇ ਅਸੀਂ ਤਾਂ ਧਰਵਾਇਆ ਨਹੀਂ ਕਿਸੇ ਨੇ।
ਸਰ, ਧਰਾਏ ਆ ਜੀ, ਆਹ ਦੇਖੋ ਪਰਨੇ। ਬਿਲਕੁਲ ਸਾਰੇ ਉਰੇ ਬੰਦੇ ਧਰਾਏ ਆ ਜੀ, ਤਾਂ ਉਰੇ ਸਾਨੂੰ ਬੰਦਾ ਦੱਸ ਕੇ ਗਿਆ ਜੀ, ਅੰਦਰ ਗਏ ਆ ਉਹ ਖਾਦਾ ਜੀ।
ਸਾਹਿਬ ਨਹੀਂ ਤੇ ਹੈਗੇ। ਆਓ ਆਓ ਬਾਈ ਨੇ ਰਕਵਾਇਆ ਮੁੰਡਾ, ਇਹਨੇ ਕਿਹਾ ਵੀ ਤੇਰੇ ਸਿਰ ਪਰ ਗੋਲ ਬੰਨਿਆ ਹੋਇਆ ਤੇ ਸਿਰ ਨਹੀਂ ਢਕਿਆ ਹੋਇਆ ਵੀ ਇਹਨੂੰ ਤਾਰ। ਕਿਹਨੇ ਕਿਹਾ? ਆ ਮੁੰਡੇ ਨੇ ਕਿਹਾ ਜੀ ਮੇਰੇ ਸਾਹਮਣੇ।
ਕੋਈ ਗੱਲ ਨਹੀਂ ਜੀ, ਅਸੀਂ
ਆ ਬਾਈ ਜੀ ਨੇ।
ਹਾਂਜੀ, ਹਰਪ੍ਰੀਤ।
ਚਲੋ ਲੈ ਆਓ ਤੁਸੀਂ ਹੁਣ, ਜਿਨ੍ਹਾਂ ਨੇ ਪਾ ਕੇ ਆਉਣਾ ਲੈ ਆਓ ਨਾ, ਕੋਈ ਤੁਹਾਨੂੰ ਲੱਗਦਾ ਹੋਊਗਾ ਤਾਂ ਸਾਨੂੰ ਦੱਸ ਦਿਓ, ਠੀਕ ਹੈ? ਸਾਰੇ ਲਾਉਂਦੇ ਇੱਥੇ ਕੋਈ ਕਿਸੇ
ਨਹੀਂ, ਇੱਥੇ ਕਿਹੜਾ ਕੋਈ ਉਹ 26 ਜਨਵਰੀ ਦਾ ਇਹ ਕੋਈ ਹੋ ਰਿਹਾ, ਉੱਥੇ ਵੀ ਅਲਾਉਡ ਹੈ, ਉੱਥੇ ਵੀ ਧਰਾ ਨਹੀਂ ਸਕਦੇ, ਉੱਥੇ ਵੀ ਧੱਕਾ ਹੀ ਕਰੀ ਜਾਂਦੇ।
ਖਲੀ ਸਾਹਿਬ, ਇਹ ਕਾਲਿਆ ਪਰਨੇ ਨਾਲ ਇਹ ਕੋਈ ਇਹ ਥੋੜੋ ਵੀ ਇੱਥੇ ਵਿਰੋਧ ਜ਼ਾਹਰ ਕਰਨ ਆ ਗਏ।
ਉਹ ਵੈਸੇ ਵੀ ਵਿਰੋਧ ਵਾਲੇ ਹੀ ਆਏ ਹੋਏ ਆ ਜੀ, ਵਿਰੋਧ ਵਾਲੇ ਸਮਰਥਕ ਹੀ ਆਏ ਵੇ।
ਕੋਈ ਐਦਾਂ ਥੋੜੋ ਹੋ ਜਾਂਦਾ ਵੀ ਰੰਗਾਂ ਦੇ
ਮੈਂ ਕਹਿੰਦਾ ਜੀ, ਜੇ ਵਿਰੋਧ ਦੇ ਤੌਰ ਤੇ ਵੀ ਕਾਲਾ ਬੰਨਿਆ, ਉਹ ਵੀ ਨਹੀਂ ਧੁਰਾ ਸਕਦੇ, ਕਿਉਂਕਿ ਇੱਥੇ ਤਾਂ ਹੈ ਹੀ ਪਾਕੀ ਔਰ ਵਿਰੋਧੀ ਹੋਣੇ।
ਚਲੋ ਕੋਈ ਨਹੀਂ, ਅਸੀਂ ਇਹਨੂੰ ਵਿਵਾਦ ਨਹੀਂ ਬਣਨਾ ਚਾਹੁੰਦੇ, ਅਸੀਂ ਵਿਵਾਦ ਨਹੀਂ ਬਣਨਾ ਦੇਣਾ ਚਾਹੁੰਦੇ। ਕੋਈ ਗੱਲ ਨਹੀਂ ਜੀ, ਐਂਟਰੀ ਹੋਣ ਦਿਓ।
ਕੱਪੜੇ ਵੀ ਆ ਕੱਪੜੇ ਵੀ ਖੋਲ ਦਈਏ ਸਾਰੇ ਕਾਲੇ।
ਸੋ ਚਮਕੌਰ ਸਾਹਿਬ ਵਿਖੇ ਫੈਕਟਰੀ ਜਿਹੜੀ ਲੱਗਣੀ ਹੈ ਜਾਂ ਨਹੀਂ ਲੱਗਣੀ, ਉਹਦੇ ਵਿਰੋਧ ਤੇ ਹੱਕ ਦੇ ਅੱਜ ਪਬਲਿਕ ਹੀਅਰਿੰਗ ਹੈਗੀ ਹੈ। ਪਰ ਉਸ ਤੋਂ ਪਹਿਲਾਂ ਹੀ ਪਤਾ ਲੱਗਦਾ ਵੀ ਜਿਹੜੇ ਕਾਲੀਆਂ ਦਸਤਾਰਾਂ ਸੀਗੀਆਂ, ਉਹਨਾਂ ਨੂੰ ਖੋਲ੍ਹਣ ਦੇ ਲਈ ਕਿਹਾ ਗਿਆ, ਉਤਾਰਨ ਦੇ ਲਈ ਕਿਹਾ ਗਿਆ ਤੇ ਕੁਝ ਉੱਥੇ ਦਰਖਤ ਦੇ ਨਾਲ ਵੀ ਬੰਨੇ ਹੋਏ ਸੀਗੇ, ਜਿਹਨੂੰ ਲੈ ਕੇ ਵੱਡਾ ਵਿਵਾਦ ਵੀ ਹੋਇਆ ਇੱਥੇ। ਤੇ ਹਾਂਜੀ,
ਕਾਲੇ ਝੰਡੇ ਦੇ ਸਾਡੇ ਕੋਲ ਉਹ ਪ੍ਰਸ਼ਾਸਨ ਨੇ ਸਭ ਤੋਂ ਬਾਹਰ ਰਖਵਾ ਦਿੱਤੇ।
ਕਾਲੇ ਝੰਡੇ?
ਹਾਂਜੀ।
ਸੋ ਇਹ ਤਾਂ ਦੇਖੋ, ਫੈਕਟਰੀ ਦੇ ਵਿਰੋਧ ਦੇ ਵਿੱਚ ਜੇ ਕੋਈ ਕਾਲੇ ਝੰਡੇ ਲੈ ਕੇ ਆਉਂਦਾ, ਇਹ ਤਾਂ ਉਹਨਾਂ ਦਾ ਰਾਈਟ ਹੈ। ਇਹ ਤਾਂ ਸਗੋਂ ਸਪਸ਼ਟ ਤੌਰ ਤੇ ਕਹਿ ਰਹੇ ਆ ਵੀ ਨਹੀਂ ਲੱਗਣੀ ਚਾਹੀਦੀ, ਅਸੀਂ ਵਿਰੋਧ 'ਚ ਹੈ। ਤੇ ਇੱਥੇ ਕਾਲੀਆਂ ਚੀਜ਼ਾਂ ਉਤਰਵਾਈਆਂ ਜਾ ਰਹੀਆਂ। ਬਾਈ ਜੀ, ਇਹ ਗੱਲ ਨਹੀਂ ਹੋਣੀ ਚਾਹੀਦੀ, ਇਹ ਬਿਲਕੁਲ ਧੱਕਾ। ਸੋ ਪ੍ਰਸ਼ਾਸਨ ਨੂੰ ਇਸ ਚੀਜ਼ ਦਾ ਧਿਆਨ ਦੇਣਾ ਚਾਹੀਦਾ। ਜਿਹੜੇ ਕੋਈ ਮਾੜੇ ਮੋਟੇ ਮੁਲਾਜ਼ਮ ਹੈਗੇ ਛੋਟੇ ਪੱਧਰ ਤੇ, ਜੇ ਉਹਨਾਂ ਨੂੰ ਨਹੀਂ ਪਤਾ ਤਾਂ ਅਫਸਰ ਉਹਨਾਂ ਨੂੰ ਸਮਝਾਉਣ, ਕਿਉਂਕਿ ਇਹਦਾ ਅਸਰ ਬਹੁਤ ਗਲਤ ਪੈ ਰਿਹਾ।
ਪ੍ਰਸ਼ਾਸਨ ਨਾਲੇ ਆ ਉਹਨਾਂ ਦੇ।